ਦੀਵਰਿੰਦਰ ਕੁਮਾਰ ਸਮਰੱਥਾ ਫਾਇਰ ਵਿਗਟਤਾ ਜੀ ਇੱਥੇ ਜਿਹੜੀ ਅੱਗ ਲੱਗੀ ਹੈ ਕਿਹੜੇ ਪਿੰਡ ਲੱਗੀ ਹੈ ਕਿੰਨੀ ਕਰਦੇ ਇਹ ਮਾਨਕੀ ਪਿੰਡ ਦੀ ਗੱਠਾ ਪੀਆ ਸੀ ਪਰਾਲੀ ਦੀਆਂ ਤੇ ਇਹ ਕਾਫੀ ਬੜਾ ਲਾਰਡ ਸੀ ਇਹਨਾਂ ਦਾ ਤੇ ਸਾਨੂੰ 6 ਵਜੇ ਕਾਲ ਆਈ 6:05 ਤੇ ਕਿ ਮਾਨਕੀ ਪਿੰਡ ਅੱਗ ਲੱਗੀ ਹੈ ਸਕੂਲ ਦੇ ਕੋਲ ਗਰਾਉਂਡ ਦਾ ਉਹਦੇ ਕੋਲੇ ਨੇ ਗੱਠਾ ਲੱਗੇ ਹੋਏ ਸੀਗੇ ਆ ਤੇ ਸਾਡੇ ਗੱਡੀਆਂ ਨੇ ਤੁਰੰਤ ਲੈ ਕੇ ਇੱਥੇ ਪਹੁੰਚੇ ਕੁਝ ਖੰਨਾ ਫਾਇਰ ਵਗੈਰੇ ਥੁਆ ਕੇ ਬੈਠੀਆਂ ਨੇ ਗੱਡੀਆਂ ਕਿ ਤਰੀਮ ਸਵੇਰ ਦੀ ਅੱਗ 6 ਵਜੇ ਦੇ ਚੱਲ ਨੇ ਗੱਡੀਆਂ ਲਗਾਤਾਰ ਚੱਲ ਰਹੀਆਂ ਨੇ ਕਿੰਨੀਆਂ ਗੱਡੀਆਂ ਲੱਗੀਆਂ ਕੱਡੂ- ਇਹ ਹੁਣ ਕਿੰਨਾ ਕੁ ਥੋੜੋ-ਮੋਟ ਕਾਬੂ ਪਾਇਆ ਗਿਆ ਅੱਗ ਤੇ ਕੁਝ ਨੇਮ ਥੋੜਾ-ਥੋੜਾ ਕਾਬੂ ਪਾਇਆ ਗਿਆ ਬਾਕੀ ਦੇਖਦੇ ਹਾਂ ਜੀ ਸੀ ਬੀ ਨਾਲ ਫਲਾ ਕੇ ਇਸ ਤੋਂ ਪਰ ਫੇਰ ਕਾਬੂ ਪਾਇਆ ਜਾਊਗਾ ਨਾਲ ਸਕੂਲ ਆ ਸਕੂਲ ਦੇ ਨਾਲੇ ਹੈਗੀ ਆ ਹਾਂਜੀ ਕੀ ਲੱਗਦਾ ਬਈ ਸਕੂਲ ਦੇ ਨਾਲ ਹੋਣੀ ਚਾਹੀਦੀ ਸੀ ਨਹੀਂ ਦੇਖੋ ਸਕੂਲ ਨਾਲ ਹੋਣੀ ਚਾਹੀਦੀ ਕੋਈ ਧੂਆਂ ਕੋਈ ਪ੍ਰਾਲਿਆ ਧੂਆਂ ਬਹੁਤ ਹੁੰਦਾ ਅੱਗ ਲੱਗਣ ਕਰਕੇ ਵੀ ਸਾਰਾ ਧੂਆਂ ਜਿਹੜੀ ਹਵਾ ਦੀ ਫਰੈਸ਼ ਇੱਧਰ ਆ ਜੇ ਇੱਧਰ ਹੁੰਦਾ ਤਾਂ ਸਾਰਾ ਧੂਆਂ ਸਕੂਲ ਦੇ ਬੱਚਿਆਂ ਨੂੰ ਜਾਣਾ ਸੀਗਾ ਉਸ ਕਾਰਨ ਬੱਚੇ ਵੀ ਬਿਮਾਰ ਹੋ ਸਕਦੇ ਸੀਗੇ ਜਿਹੜੀ ਕੰਪਨੀ ਉਹਨੂੰ ਲੈ ਕੇ ਆਉਣਾ ਵੱਲੋਂ ਪਾਣੀ ਦੀ ਇ ਉਹਨਾਂ ਕੋ ਸਿਗਰੀ ਗੱਡੀਾਂ ਦੀ ਪੈਕਟਿਜ ਖੜੀ ਸੀ ਉੱਥੋਂ ਗੱਡੀਆਂ ਨੇ ਬੁਲਾਈਆਂ ਇਹਨਾਂ ਨੇ ਆਪਣੀ। ਅਗੜੀਆਂ ਨੂੰ ਕੋਈ ਪਾਣੀ ਦਾ ਕੋਈ ਇੰਤਿਆਮ ਹੈ ਨਹੀਂ ਸੀਗਾ ਇਸ ਟਾਈਮ। ਕੰਪਨੀ ਦੇ ਘਰ ਜਾਂ ਗੱਲ ਹੋਈ ਆ ਵੀ ਅੱਗ ਕਿਵੇਂ ਲੱਗੀ ਕਾਰਨ ਕੀ ਸੀ। ਇਹਨਾਂ ਨਾਲ ਗੱਲ ਹੋਈ ਸੀ ਇਹ ਕਹਿੰਦੇ ਕੁਸੀ ਨੇ ਜਾ ਕੇ ਲਾੜ ਡਾਟ ਨਾਲ ਕਿਸੇ ਬੰਦੇ ਨੇ ਲਾਈ ਆ। ਇਹਨਾਂ ਦੱਸੰਦਾ ਇਹ ਆ ਵੀ ਬਾਕੀ ਬੰਦੇ ਦਾ ਸਾਨੂੰ ਜਿੱਦਕ ਪਤਾ ਨਹੀਂ ਲੱਗਿਆ। ਹੁਣ ਕੀ ਲੱਗਦਾ ਕਿੰਨੇ ਕ ਟਾਈਮ ਦਾ ਤੱਕ ਦੇ ਕਾਪੂ? ਹਜੇ ਵੀ ਲੱਗ ਜੇਗੀ ਪੂਰੀ ਦਿਹਾੜੀ ਲੱਗ ਜੇਗੀ ਤੱਕ ਨਹੀਂ ਫਲਾਣਦੇ ਜਦ ਤੱਕ ਨਹੀਂ ਪੂਰੀ ਦਿਹਾੜੀ ਲੱਗ ਜੂਣੀ। ਕੀ ਰਾਜੀ? ਗੁਰਪ੍ਰੀਤ ਸਿੰਘ। ਗੁਰ ਨੀਚੋ ਕੋ ਟੁਕੜ 60% ਦੇ ਕਰੀਬ ਮਾਲ ਫੁੱਗ ਚੁੱਕਿਆ ਕਿੰਨੀਆਂ ਕੰਪਨੀਆਂ ਦਾ ਮਾਲ ਹੈ? ਥੋੜੀ ਕੰਪਨੀ ਦਾ ਕੀ ਨਾਮ ਹੈ? ਸਾਡੀ ਕਿਸਾਨ ਆਟੋ ਸੇਲ ਤੇ ਦੂਜੀ ਕੰਪਨੀ ਕਿਹੜੀ ਹੈ? ਪਿੰਦੀ ਐਗਰੀਕਲਚਰ ਇਹ ਅੱਗ ਦੇ ਕਾਰਨ ਪਤਾ ਲੱਗੇ ਕੋਈ ਸ਼ਿਕਾਇਤ ਅੱਗ ਦੇ ਕਾਰਨ ਤਾਂ ਕੋਈ ਸ਼ਰਾਰਤੀ ਹੋ ਸਕਦੇ ਸਵੇਰੇ 6 ਵਜੇ ਇੰਨੀ ਠੰਡ 'ਚ ਕੋਈ ਘਰੋਂ ਬਾਹਰ ਤਾਂ ਕੋਣ ਨਿਕਲਦਾ ਜੇ 6 ਵਜੇ ਅੱਗ ਲੱਗੀ ਸਾਨੂੰ ਸੁਨੇਹਾ ਆਇਆ ਕਿਸੇ ਨੇ ਲੱਟਾਂ ਬਚੀਆਂ ਦੇਖਾਂ ਤਾਂ ਘਟੋ ਘਟ 5 ਵਜੇ ਦੇ ਕਰੀਬ ਕਿਸੇ ਨੇ ਕੋਈ ਹਰਕਤ ਕੀਤੀ ਹੋ ਘੰਟਾ ਡੇਢ ਘੰਟਾ ਵੱਲ ਨੂੰ ਵੀ ਲੱਗਦਾ ਇੰਨੀ ਠੰਡ ਦੇ ਵਿੱਚ ਅੱਜ ਧੁੰਦ ਵੀ ਸੀਗੀ ਉਹਦੇ ਨਾਲ ਸਗਰਾ ਦਾ ਮੌਇਸਚਰ ਤਾਂ ਸੀਗਾ ਬਹੁਤ ਜ਼ਿਆਦਾ ਮੌਇਸਚਰ ਸੀ ਜਿੰਨਾ ਜ਼ਿਆਦਾ ਕਹਿ ਦੋ ਇਹ ਪਰਾਲੀ ਕੀ ਕੰਮ ਆਉਂਦੀ ਹੈ ਇਹ ਪਰਾਲੀ ਨਾ ਸਟੀਮ ਤੇ ਬਿਲੀ ਬਣਾਉਣ ਦੇ ਕੰਮ ਆਉਂਦੀ ਹੈ ਇੱਕ ਉਹ ਜਾਂਦੀ ਔਰ ਵਿੱਚ ਚੱਹੀ ਜਾਂਦੀ ਇਹਨੂੰ ਅਸੀਂ ਡੰਪ ਕਰਦੇ ਹਾਂ ਜਿਵੇਂ ਜਿਵੇਂ ਸਪਲਾਈ ਹੁੰਦੀ ਹੈ ਪਹਿਲਾਂ ਤਾਂ ਫੈਕਟਰੀਆਂ ਦਾ ਆਪਣਾ ਡੰਪ ਮਾਲ ਹੁੰਦਾ ਪਹਿਲਾਂ ਉਹ ਆਪਣਾ ਖਤਮ ਕਰਦੀਆਂ ਅੰਦਰੋਂ ਫੇਰ ਬਾਹਰ ਵਾਲਾ ਮਾਲ ਖੇਤਾਂ ਵਾਲਾ ਜਿਹੜਾ ਲੱਗੇ ਉਹ ਡੰਪ ਹੋ ਚੁੱਕਣਾ ਸ਼ੁਰੂ ਹੁੰਦੇ ਨੇ ਫਰਵਰੀ ਮਾਰ ਤੋਂ ਬਾਹਰ ਦਾ ਮਾਲ ਚੁਕਣਾ ਸ਼ੁਰੂ ਕਰਦੇ ਹਾਂ ਸਕੂਲ ਦੇ ਗਰਾਊਂਡ ਦੇ ਨਾਲ ਕੀ ਇਹ ਸਹੀ ਕੰਮ ਜਿਹੜਾ ਕਰ ਰਹੇ ਹੋ ਸਹੀ ਆ ਅ 10 ਫੁੱਟ ਦੀ ਸਪੇਸ ਦੇ ਕੇ ਮਾਲ ਲਾਇਆ ਹੈ ਵੀ ਵੈਂਟੀਨੇਸ਼ਨ ਕੋਈ ਇਦਾਂ ਦਾ ਕੋਈ ਨੁਕਸਾਨ ਕੰਦ ਨੂੰ ਜਾਂ ਵੈਸੇ ਵੀ ਇਹ ਗਰਾਊਂਡ ਆ ਨਾ ਕਿ ਸਕੂਲਰ ਸਕੂਲ ਦੀ ਗਰਾਊਂਡ ਆ ਗਰਾਊਂਡ ਤੋਂ ਇੱਥੋਂ ਸਕੂਲ ਦੀ ਇਹ ਦੂਰੀ ਵੀ ਲਾਉਂਗੇ ਘੱਟੋ ਘੱਟ 4-500 ਫੁੱਟ ਦੀ ਆ ਸਕੂਲ ਦੀ ਦੂਰੀ ਜੇ ਆਪਾਂ ਲਈਏ 4-500 ਫੁੱਟ ਦੀ ਡਿਸਟੈਂਸ ਜੀ ਕੀ ਕੋਈ ਪ੍ਰਸ਼ਾਸਨਿਕ ਕਰੀ ਆਇਆ ਹੁਣ ਹਾਂ ਤਹਿਸੀਲਦਾਰ ਸਾਹਿਬ ਆਏ ਸੀ ਮੌਕੇ ਤੇ ਕੁਝ ਕਿਹਾ ਹੁਣਾ ਨਹੀਂ ਕੁਝ ਨਹੀਂ ਕਿਹਾ ਲੈ ਕੇ ਡਿਟੇਲ ਹੁਣਾ ਪਟਵਾਰੀ ਸਾਹਿਬ ਆਏ ਸੀ ਰਕਵਾ ਨੰਬਰ ਵਗੈਰਾ ਲਿਆ ਬਾਕੀ ਜੋ ਫਾਇਰ ਗੇਟ ਦਾ ਸਾਨੂੰ ਸਾਥ ਮਿਲਿਆ ਸਮਰਾਲੇ ਵੱਲੋਂ ਵੀ ਖੰਨੇ ਵੱਲੋਂ ਵੀ ਇੰਡਸਟਰੀ ਵੱਲੋਂ ਵੀ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ ਘਟੋ ਘਟ 7-8 ਦੇ ਗਰੀਬ ਗੱਡੀਆਂ ਲੱਗ ਚੁੱਕੀਆਂ ਨੇ ਖੰਨੇ ਦੀਆਂ ਵੀ ਸਮਰਾਲੇ ਦੀਆਂ ਵੀ ਤੇ ਇੱਕ ਸਮਰ ਖੰਨੇ ਦੀ ਇੰਡਸਟਰੀ ਦੀ ਵੀ ਬੜੀ ਗੱਡੀ ਸੀ ਉਹ ਵੀ ਛੋਟੇ ਵੱਲੋਂ ਪਾਣੀ ਦਾ ਚੰਗ ਕੀਤਾ ਇਹ ਕੁਝ ਹਾਂ ਅਸੀਂ ਉਹ ਮੰਗਾਈ ਐ ਇੰਡਸਟਰੀ ਦੀ ਗੱਡੀ ਜੀ ਉਹ ਵੱਡਾ ਟੈਂਕਰ ਅਸੀਂ ਮੰਗਾਈ ਨੇ